ਸਾਹ ਲੈਣਾ ਨਹੀਂ ਹੈ, ਤੁਸੀਂ ਹੈਰਾਨ ਹੋਵੋਗੇ। ਸਾਡੀ ਬਾਡੀ ਦੇ ਅੰਦਰ ਬਹੁਤ ਫੰਕਸ਼ਨ ਨੇ, ਇਹਨੇ ਬਦੋ ਬਦੀ ਸਾਹ ਖਿੱਚ ਲੈਣਾ। ਤੁਸੀਂ ਲੈਣ ਵਾਲੇ ਪਾਸੇ ਨਹੀਂ ਜਾਣਾ, ਤੁਸੀਂ ਬਾਹਰ ਸੁੱਟਣ ਵਾਲੇ ਪਾਸੇ ਜਾਣਾ। ਇਸ ਦੀਆਂ ਤਿੰਨ ਸਪੀਡਾਂ ਦੱਸੀਆਂ ਗਈਆਂ ਨੇ, ਤਿੰਨ ਤਰ੍ਹਾਂ ਦੀ ਰਫ਼ਤਾਰ ਹੈ ਜਿਹੜੀ, ਇੱਕ ਤਾਂ ਬਿਲਕੁਲ ਮੱਧਮ ਹੈ, ਇੱਕ ਦਰਮਿਆਨੀ ਹੈ ਤੇ ਇੱਕ ਤੇਜ਼ ਹੈ। ਇਹ ਤਿੰਨੇ ਰਫ਼ਤਾਰਾਂ ਬਹੁਤ ਅਹਿਮੀਅਤ ਰੱਖਦੀਆਂ ਨੇ। ਤੁਹਾਡੀ ਸਰੀਰਕ ਸਥਿਤੀ ਕੀ ਹੈ? ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ, ਤੁਹਾਨੂੰ ਹਾਰਟ ਦੀ ਪ੍ਰੋਬਲਮ ਹੈਗੀ ਹੈ, ਤਾਂ ਮੱਧਮ ਬੜੇ ਹਲਕੇ ਤਰੀਕੇ ਨਾਲ ਦੇਖੋ। ਜੇ ਤੁਸੀਂ ਹਿਰਦੇ ਮੁਦਰਾ, ਇਸ ਉਂਗਲ ਨੂੰ ਮੋੜ ਕੇ ਅੰਗੂਠੇ ਦੇ ਹੇਠਾਂ ਲਾ ਲਓ ਤੇ ਅਗਲੀਆਂ ਦੋ ਉਂਗਲਾਂ ਅੰਗੂਠੇ ਦੇ ਟੌਪ ਨਾਲ, ਉਂਗਲਾਂ ਦਾ ਟੌਪ ਟੱਚ ਕਰ ਲਓ ਇਸ ਤਰ੍ਹਾਂ, ਤਾਂ ਇਹ ਕਿਰਿਆ ਸੋਨੇ ਤੇ।